ਪੰਜਾਬ ਵਿਜੀਲੈਂਸ ਵੱਲੋਂ ਗਿਲਕੋ ਦੇ ਮੁਖੀ ਰਣਜੀਤ ਸਿੰਘ ਗਿੱਲ ਦੇ ਟਿਕਾਣਿਆਂ ਤੇ ਰੇਡ ਮਾਰ ਕੇ, ਤਲਾਸ਼ੀ ਲੈ ਕੇ ਕਈ ਤਰ੍ਹਾਂ ਦੇ ਦਸਤਾਵੇਜ਼ ਜਿਹੜੇ ਜ਼ਬਤ ਕੀਤੇ ਨੇ, ਉਸ ਮਾਮਲੇ ਵਿੱਚ ਵੱਡੀ ਜਾਣਕਾਰੀ ਮਿਲੀ ਹੈ। ਵਿਜੀਲੈਂਸ ਕਿਸੇ ਵੇਲੇ ਵੀ ਰਣਜੀਤ ਗਿੱਲ ਨੂੰ ਤਲਬ ਕਰ ਸਕਦੀ ਹੈ ਪੁੱਛ ਪੜਤਾਲ ਲਈ। ਔਰ ਇਹ ਵੀ ਜਾਣਕਾਰੀ ਮਿਲੀ ਹੈ ਵੀ ਪੰਜਾਬ ਵਿਜੀਲੈਂਸ ਮੁੜ ਰਣਜੀਤ ਗਿੱਲ ਦੇ ਟਿਕਾਣਿਆਂ ਦੀ ਤਲਾਸ਼ੀ ਲੈ ਸਕਦੀ ਹੈ। ਔਰ ਇਸ ਤੋਂ ਵੀ ਵੱਡੀ ਇੱਕ ਖਬਰ ਇਹ ਵੀ ਮਿਲੀ ਹੈ ਵੀ ਜਿਹੜਾ ਇਸ ਮਾਮਲੇ ਵਿੱਚ ਬਿਕਰਮ ਮਜੀਠੀਆ ਤੇ ਰਣਜੀਤ ਗਿੱਲ ਦੀਆਂ ਤਾਰਾਂ ਜੋੜੀਆਂ ਜਾ ਰਹੀਆਂ ਨੇ, ਉਹਦੇ ਵਿੱਚ ਹੋਰ ਵੀ ਕੁਝ ਅਹਿਮ ਵਿਅਕਤੀਆਂ ਦੀ ਪੁੱਛ ਪੜਤਾਲ ਹੋ ਸਕਦੀ ਹੈ ਔਰ ਉਹਨਾਂ ਦੇ ਟਿਕਾਣਿਆਂ ਦੀ ਤਲਾਸ਼ੀ ਤੇ ਰੇਡ ਵੀ ਹੋ ਸਕਦੇ ਨੇ। ਅਸਲ ਵਿੱਚ ਰਣਜੀਤ ਗਿੱਲ ਦੇ ਘਰ ਰੇਡ ਕਿਉਂ ਮਾਰੀ, ਉਹਦੇ ਟਿਕਾਣਿਆਂ ਤੇ ਜਾ ਕੇ ਵਿਜੀਲੈਂਸ ਨੇ ਪੁੱਛ ਪੜਤਾਲ ਕਿਉਂ ਕੀਤੀ, ਉਹਦੇ ਬਾਰੇ ਸਮਝਣ ਦੀ ਲੋੜ ਹੈ। ਪੰਜਾਬ ਵਿਜੀਲੈਂਸ ਨੇ ਇਸ ਗੱਲ ਦਾ ਦਾਅਵਾ ਕੀਤਾ ਵੀ ਵਿਜੀਲੈਂਸ ਬਿਊਰੋ ਨੇ ਜਿਹੜੀ ਐਫ ਆਈ ਆਰ ਨੰਬਰ ਬਾਈ ਪੱਚੀ ਜੂਨ ਦੋ ਹਜ਼ਾਰ ਪੱਚੀ ਨੂੰ ਦਰਜ ਕੀਤੀ ਸੀ ਬਿਕਰਮ ਸਿੰਘ ਮਜੀਠੀਆ ਦੇ ਵਿਰੁੱਧ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਵਿੱਚ, ਉਸ ਆਧਾਰ ਤੇ ਹੀ ਰਣਜੀਤ ਗਿੱਲ ਦੇ ਟਿਕਾਣਿਆਂ ਤੇ ਛਾਪੇ ਮਾਰੇ ਗਏ ਨੇ। ਵਿਜੀਲੈਂਸ ਵੱਲੋਂ ਇਹ ਗੱਲ ਕਹੀ ਗਈ ਹੈ ਵੀ ਜਿਹੜਾ ਦੋ ਅਗਸਤ ਨੂੰ ਰੇਡ ਕੀਤੇ ਨੇ, ਤਲਾਸ਼ੀਆਂ ਲਈਆਂ ਨੇ ਰਣਜੀਤ ਗਿੱਲ ਦੇ ਟਿਕਾਣਿਆਂ ਦੀਆਂ, ਉਹਦਾ ਆਧਾਰ ਐਫ ਆਈ ਆਰ ਨੰਬਰ ਬਾਈ ਹੈ, ਕਿਉਂਕਿ ਉਹਨਾਂ ਨੂੰ ਇਹ ਸੰਕੇਤ ਮਿਲੇ ਸੀ ਜਦੋਂ ਬਿਕਰਮ ਮਜੀਠੀਆ ਦੀ ਪੁੱਛ ਪੜਤਾਲ ਕਰ ਰਹੇ ਸੀ ਰਿਮਾਂਡ ਦੌਰਾਨ, ਔਰ ਸਾਰੀ ਪੜਤਾਲ ਕਰਨ ਤੋਂ ਇਹ ਗੱਲ ਸਾਹਮਣੇ ਆਈ ਸੀ ਵੀ ਰਣਜੀਤ ਗਿੱਲ ਤੇ ਬਿਕਰਮ ਮਜੀਠੀਆ ਦੀਆਂ ਜਿਹੜੀਆਂ ਇਕਾਈਆਂ ਨੇ, ਜਿਹੜੀਆਂ ਕੰਪਨੀਆਂ ਨੇ, ਉਹਨਾਂ ਵਿਚਕਾਰ ਕਰੋੜਾਂ ਰੁਪਏ ਦਾ ਲੈਣ ਦੇਣ ਹੋਇਆ। ਔਰ ਉਹ ਲੈਣ ਦੇਣ ਜਿਹੜਾ ਆ, ਸਿੱਧੇ ਤੌਰ ਤੇ ਵਿਜੀਲੈਂਸ ਕਹਿੰਦੀ ਹੈ ਵੀ ਉਹ ਸ਼ੱਕੀ ਹੈ। ਉਹ ਉਹਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਸ਼ੱਕ ਸਾਹਮਣੇ ਆਏ ਨੇ, ਜਿਹਦੇ ਆਧਾਰ ਤੇ ਰਣਜੀਤ ਗਿੱਲ ਦੇ ਘਰ ਰੇਡ ਕੀਤਾ ਗਿਆ। ਔਰ ਇੱਕ ਇਹ ਵੀ ਗੱਲ ਕਹੀ ਹੈ ਵੀ ਜਦੋਂ ਰੇਡ ਕੀਤਾ ਤੇ ਵੱਡੇ ਪੱਧਰ ਤੇ ਕਾਗਜ਼, ਦਸਤਾਵੇਜ਼, ਇਲੈਕਟ੍ਰੋਨਿਕ ਜੰਤਰ ਜਿਹੜੇ ਕਬਜ਼ੇ 'ਚ ਲਏ ਨੇ, ਤੇ ਉਹਦੇ ਤੋਂ ਪਤਾ ਲੱਗਾ ਵੀ ਰਣਜੀਤ ਗਿੱਲ ਤੇ ਬਿਕਰਮ ਮਜੀਠੀਆ ਦੀਆਂ ਇਕਾਈਆਂ ਵਿਚਕਾਰ ਕਰੋੜਾਂ ਰੁਪਏ ਦਾ ਜਿਹੜਾ ਉਹ ਲੈਣ ਦੇਣ ਜਿਹੜਾ ਸਾਹਮਣੇ ਆਇਆ, ਜਿਸ ਤੋਂ ਇੰਜ ਲੱਗਦਾ ਵੀ ਇਹ ਦੋਸ਼ਪੂਰਨ ਹੈ। ਸ਼ਬਦ ਦੋਸ਼ਪੂਰਨ ਵਰਤਿਆ ਆ ਵਿਜੀਲੈਂਸ ਨੇ ਵੀ ਉਹਦੇ ਵਿੱਚ ਕਿਤੇ ਗੜਬੜ ਹੈ, ਉਹਦੀ ਪੜਤਾਲ ਕਰਨ ਦੀ ਲੋੜ ਹੈ। ਔਰ ਇਸੇ ਆਧਾਰ ਤੇ ਵਿਜੀਲੈਂਸ ਸੰਕੇਤ ਦੇ ਰਹੀ ਹੈ ਵੀ ਹੁਣ ਇਸ ਮਾਮਲੇ ਵਿੱਚ ਰਣਜੀਤ ਗਿੱਲ ਨੂੰ ਤਲਬ ਕਰਕੇ ਤੇ ਉਹਦੇ ਕੋਲੋਂ ਪੁੱਛ ਪੜਤਾਲ ਕੀਤੀ ਜਾਵੇਗੀ। ਇਸ ਤੋਂ ਇਲਾਵਾ ਵਿਜੀਲੈਂਸ ਇਹ ਵੀ ਦਾਅਵਾ ਕਰ ਰਹੀ ਹੈ ਵੀ ਅਚਨਚੇਤ ਰਣਜੀਤ ਗਿੱਲ ਦੇ ਟਿਕਾਣਿਆਂ ਤੇ ਛਾਪੇ ਮਾਰ ਕੇ ਤੇ ਉੱਥੇ ਤਲਾਸ਼ੀ ਨਹੀਂ ਲਈ, ਪਿਛਲੇ ਕਈ ਦਿਨਾਂ ਤੋਂ ਉਹ ਇਹ ਪੜਤਾਲ ਕਰ ਰਹੇ ਸੀ। ਸ਼ਾਇਦ ਜੇ ਆਪਾਂ ਜਿਹੜਾ ਸਿਆਸੀ ਬਵਾਲ ਖੜਾ ਹੋਇਆ ਉਹਨੂੰ ਇਨ ਵਿਊ ਰੱਖ ਕੇ ਇਸ ਗੱਲ ਨੂੰ ਇੱਦਾਂ ਸਮਝਿਆ ਜਾ ਸਕਦਾ ਵੀ ਜਿਵੇਂ ਰਣਜੀਤ ਗਿੱਲ ਨੂੰ ਇਹ ਪਤਾ ਲੱਗ ਗਿਆ ਸੀ ਵੀ ਵਿਜੀਲੈਂਸ ਕਿਸੇ ਵੇਲੇ ਵੀ ਉਹਦੇ ਘਰ ਰੇਡ ਕਰ ਸਕਦੀ ਹੈ, ਉਹਨੂੰ ਲੈ ਕੇ ਅਚਨਚੇਤ ਰਣਜੀਤ ਗਿੱਲ ਨੇ ਤੁਰੰਤ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਣ ਦਾ ਫੈਸਲਾ ਲਿਆ ਸੀ। ਔਰ ਇਹ ਵੀ ਗੱਲ ਸਾਹਮਣੇ ਆਈ ਹੈ ਵੀ ਇਹ ਜਿਹੜੀਆਂ ਸ਼ੱਕੀ ਐਂਟਰੀਆਂ ਨੇ, ਇਹਦੇ ਸਬੰਧ ਵਿੱਚ ਜਿਹੜੇ ਡਾਕੂਮੈਂਟ, ਇਲੈਕਟ੍ਰੋਨਿਕ ਜੰਤਰ ਜਾਂ ਜਿਹੜੇ ਹੋਰ ਦਸਤਾਵੇਜ਼ ਰਣਜੀਤ ਗਿੱਲ ਦੇ ਘਰੋਂ ਬਰਾਮਦ ਕੀਤੇ ਨੇ ਵਿਜੀਲੈਂਸ ਨੇ, ਇਹ ਸੰਕੇਤ ਦਿੱਤੇ ਜਾ ਰਹੇ ਨੇ, ਦਾਅਵਾ ਕੀਤਾ ਜਾ ਰਿਹਾ ਵਿਜੀਲੈਂਸ ਵੱਲੋਂ ਵੀ ਇਸ ਘੇਰੇ ਵਿੱਚ ਹੋਰ ਵੀ ਕਈ ਅਹਿਮ ਵਿਅਕਤੀ ਆ ਸਕਦੇ ਨੇ ਔਰ ਕਈ ਹੋਰ ਅਹਿਮ ਵਿਅਕਤੀਆਂ ਦੇ ਘਰਾਂ ਤੇ ਰੇਡ ਵੀ ਹੋ ਸਕਦੀ ਹੈ ਔਰ ਤਲਾਸ਼ੀ ਵੀ ਹੋ ਸਕਦੀ ਹੈ ਔਰ ਵਿਜੀਲੈਂਸ ਉਹਨਾਂ ਨੂੰ ਆਪਣੇ ਦਫ਼ਤਰ ਤਲਬ ਕਰਕੇ ਉਹਨਾਂ ਦੀ ਪੁੱਛ ਪੜਤਾਲ ਵੀ ਕਰ ਸਕਦੀ ਹੈ, ਕਿਉਂਕਿ ਇਹ ਸੰਕੇਤ ਵਾਰ-ਵਾਰ ਵਿਜੀਲੈਂਸ ਵੱਲੋਂ ਰੇਡ ਤੋਂ ਬਾਅਦ ਦਿੱਤੇ ਜਾ ਰਹੇ ਆ ਵੀ ਜਿਹੜੇ ਉਹਨਾਂ ਨੇ ਰੇਡ ਕੀਤਾ, ਜੋ ਸਾਨੂੰ ਰਿਕਵਰ ਹੋਇਆ ਉੱਥੋਂ, ਉਸ ਆਧਾਰ ਤੇ ਕਈ ਕੁਛ ਦੋਸ਼ਪੂਰਨ ਹੈ, ਕਈ ਕੁਛ ਸ਼ੱਕੀ ਹੈ, ਜਿਹਨੂੰ ਲੈ ਕੇ ਇਹ ਜਾਂਚ ਦਾ ਘੇਰਾ ਆਉਣ ਵਾਲੇ ਸਮੇਂ 'ਚ ਹੋਰ ਵਧਾਇਆ ਜਾ ਸਕਦਾ ਹੈ। ਔਰ ਜੇ ਇਹਦਾ ਸਿਆਸੀ ਪਹਿਲੂ ਦੇਖਿਆ ਜਾਵੇ ਤੇ ਫਿਰ ਬੜਾ ਸਪਸ਼ਟ ਹੈ ਵੀ ਰਣਜੀਤ ਗਿੱਲ ਹੋਣਾ ਨੇ ਕੁਝ ਦਿਨ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਸੀ ਔਰ ਅਸਤੀਫਾ ਦੇਣ ਤੋਂ ਬਾਅਦ ਵੱਡੀ ਚਰਚਾ ਸੀ ਵੀ ਰਣਜੀਤ ਗਿੱਲ, ਕੋਈ ਕਹਿੰਦਾ ਸੀ ਵੀ ਇਹ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਣਗੇ ਤੇ ਕੋਈ ਕਹਿੰਦਾ ਸੀ ਇਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣਗੇ, ਪਰ ਸੂਤਰ ਇਹ ਕਹਿੰਦੇ ਵੀ ਖਿੱਚੋ ਤਾਨ ਦੋਨੋਂ ਪਾਸਿਆਂ ਤੋਂ ਚੱਲ ਰਹੀ ਸੀ ਔਰ ਰਣਜੀਤ ਗਿੱਲ ਕਦੀ ਇੱਧਰ ਦੇਖਦੇ ਸੀ, ਕਦੀ ਇੱਧਰ ਦੇਖਦੇ ਸੀ ਔਰ ਇਹ ਉਲਝਣ ਵਿੱਚ ਹੀ ਇਹ ਸਾਰਾ ਕੁਝ ਵਾਪਰ ਗਿਆ। ਔਰ ਇਹ ਵੀ ਜਿਹੜੀ ਗੱਲ ਸਾਹਮਣੇ ਆਈ ਹੈ ਵੀ ਇੱਕ ਅਗਸਤ ਨੂੰ ਰਾਤ ਰਣਜੀਤ ਗਿੱਲ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੁੰਦੇ ਨੇ ਤੇ ਅਗਲੀ ਸਵੇਰ ਭਾਵ ਦੋ ਅਗਸਤ ਨੂੰ ਵਿਜੀਲੈਂਸ ਨਾਟਕੀ ਢੰਗ ਨਾਲ ਉਹਨਾਂ ਦੇ ਟਿਕਾਣਿਆਂ ਤੇ ਉਹਨਾਂ ਦੇ ਘਰ ਤੇ ਜਿਹੜਾ ਰੇਡ ਕਰ ਰਹੀ ਹੈ, ਉਹਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਕਈ ਤਰ੍ਹਾਂ ਦੇ ਦੋਸ਼ ਵੀ ਲਾ ਰਹੀ ਹੈ। ਔਰ ਸਿੱਧੇ ਰੂਪ ਵਿੱਚ ਇਹ ਗੱਲ ਕਹੀ ਜਾ ਰਹੀ ਹੈ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਤੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਵੱਲੋਂ ਵੀ ਇਹ ਸਰਕਾਰ ਜਿਹੜੀ ਹੈ ਆਮ ਆਦਮੀ ਪਾਰਟੀ ਦੀ, ਇਹ ਆਪ ਵਿੱਚ ਸ਼ਾਮਲ ਕਰਨਾ ਚਾਹੁੰਦੀ ਸੀ ਰਣਜੀਤ ਗਿੱਲ ਹੋਣਾ ਨੂੰ, ਪਰ ਉਹਨਾਂ ਨੇ ਜਦੋਂ ਨਾ ਕਰ ਦਿੱਤਾ ਤੇ ਉਹਨਾਂ ਤੇ ਬਦਲਾਖੋਰੀ ਤਹਿਤ ਇਹ ਐਕਸ਼ਨ ਲਿਆ ਗਿਆ। ਔਰ ਇਹਦੇ ਸਬੰਧ ਵਿੱਚ ਖੁਦ ਰਣਜੀਤ ਗਿੱਲ ਨੇ ਵੀ ਇੱਕ ਬਿਆਨ ਜਾਰੀ ਕਰਕੇ, ਇੱਕ ਵੀਡੀਓ ਜਾਰੀ ਕਰਕੇ ਸਪਸ਼ਟੀਕਰਨ ਦਿੱਤਾ। ਰਣਜੀਤ ਗਿੱਲ ਨੇ ਕਿਹਾ ਵੀ ਠੀਕ ਹੈ, ਸਾਲ ਦੋ ਹਜ਼ਾਰ ਬਾਰਾਂ 'ਚ ਬਿਕਰਮ ਮਜੀਠੀਆ ਨਾਲ ਉਹਨਾਂ ਦਾ ਲੈਣ ਦੇਣ ਹੋਇਆ, ਪਰ ਉਹ ਕਿਸੇ ਤਰ੍ਹਾਂ ਵੀ ਗੈਰ ਕਾਨੂੰਨੀ ਨਹੀਂ ਗਾ, ਪੂਰੀ ਤਰ੍ਹਾਂ ਕਾਨੂੰਨ ਦੇ ਤਹਿਤ ਲੈਣ ਦੇਣ ਹੋਇਆ। ਤੇ ਇਹ ਵੀ ਗੱਲ ਰਣਜੀਤ ਗਿੱਲ ਨੇ ਕਹੀ ਹੈ ਵੀ ਉਹਨੇ ਆਪਣੀ ਇਨਕਮ ਟੈਕਸ ਰਿਟਰਨ ਵਿੱਚ ਵੀ ਇਹ ਸਾਰਾ ਕੁਝ ਲੈਣ ਦੇਣ ਜਿਹੜਾ ਸ਼ੋਅ ਕੀਤਾ। ਔਰ ਇਹ ਦੋਸ਼ ਲਾਇਆ ਰਣਜੀਤ ਗਿੱਲ ਨੇ ਵੀ ਵੀ ਇੱਕ ਬਦਲਾਖੋਰੀ ਤਹਿਤ ਉਹਦੇ ਵਿਰੁੱਧ ਵਿਜੀਲੈਂਸ ਦੀ ਜਾਂਚ ਖੋਲ੍ਹੀ ਗਈ ਹੈ ਉਹਨੂੰ ਪਰੇਸ਼ਾਨ ਕਰਨ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਵੀ ਮੈਂ ਪਿਛਲੇ ਕੁਝ ਦਿਨਾਂ 'ਚ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਸੀ। ਉਦੋਂ ਮੈਂ ਇੱਕ ਗੱਲ ਕਹੀ ਸੀ ਵੀ ਅਗਲਾ ਜਿਹੜਾ ਰਾਜਨੀਤਿਕ ਸਫ਼ਰ ਹੈ ਮੈਂ ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਲਵਾਂਗਾ। ਸੋ ਉਸ ਸਮੇਂ ਦੌਰਾਨ ਮੇਰੇ ਤੇ ਸਰਕਾਰ ਦਾ ਹੀ ਬਹੁਤ ਪ੍ਰੈਸ਼ਰ ਆਇਆ, ਮੇਰੇ ਤੇ ਬਾਕੀ ਪਾਰਟੀਆਂ ਦਾ ਵੀ ਪ੍ਰੈਸ਼ਰ ਆਇਆ, ਪਰ ਮੈਂ ਜੋ ਕਿਹਾ ਸੀ ਉਸ ਮੁਤਾਬਕ ਮੈਂ ਲੋਕਾਂ ਦੇ ਵਿੱਚ ਗਿਆ, ਬਹੁਤ ਮੈਂ ਮੀਟਿੰਗਾਂ ਕੀਤੀਆਂ। ਉੱਥੋਂ ਜੋ ਰਾਏ ਨਿਕਲ ਕੇ ਆਈ ਵੀ ਅਸੀਂ ਸ੍ਰੀ ਮੋਦੀ ਜੀ ਦੀਆਂ ਜਿਹੜੀਆਂ ਨੀਤੀਆਂ ਉਹਦਾ ਸਮਰਥਨ ਕਰਦੇ ਹਾਂ, ਔਰ ਬਿਨਾਂ ਜਿਹੜੀ ਸੈਂਟਰ ਦੀ ਸਰਕਾਰ ਹੈ ਉਹ ਤੋਂ ਬਗੈਰ ਜਿਹੜਾ ਪੰਜਾਬ ਦਾ ਭਲਾ ਨਹੀਂ ਹੋ ਸਕਦਾ, ਪੰਜਾਬ ਤਰੱਕੀ ਦੇ ਰਾਹ ਤੇ ਨਹੀਂ ਜਾ ਸਕਦਾ। ਸੋ ਇਸ ਕਰਕੇ ਮੈਂ ਫੈਸਲਾ ਲਿਆ ਸੀ ਬੀਜੇਪੀ ਜੁਆਇਨ ਕਰਨ ਦਾ, ਪਰ ਮੈਨੂੰ ਲੱਗਦਾ ਵੀ ਬਦਲੇ ਦੀ ਭਾਵਨਾ ਦੇ ਨਾਲ ਮੇਰੇ ਤੇ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ, ਤੇ ਜੋ ਕਿ ਮੇਰੇ ਨਾਲ ਮੈਨੂੰ ਪਤਾ ਚੱਲਿਆ ਵੀ ਕੁਝ ਗਿਲਕੋ ਦੀਆਂ ਐਂਟਰੀਆਂ ਦੀ ਗੱਲ ਕੀਤੀ ਜਾ ਰਹੀ ਹੈ ਬਿਕਰਮ ਸਿੰਘ ਮਜੀਠੀਆ ਜੀ ਦੇ ਨਾਲ। ਮੈਂ ਦੱਸਣਾ ਚਾਹੁੰਦਾ ਉਹ ਦੋ ਹਜ਼ਾਰ ਬਾਰਾਂ ਦੀ ਐਂਟਰੀ ਲੀਗਲ ਐਂਟਰੀ ਹੈ, ਕੰਪਨੀ ਟੂ ਕੰਪਨੀ ਜਿਹੜੀ ਐਂਟਰੀ ਹੈ ਔਰ ਮੇਰੇ ਇਨਕਮ ਟੈਕਸ ਦੇ ਰਿਕਾਰਡ 'ਚ ਹੈ।
ਪਰ ਦੂਸਰੇ ਪਾਸੇ ਵਿਜੀਲੈਂਸ ਦੇ ਸੂਤਰ ਇਹ ਗੱਲ ਕਹਿੰਦੇ ਨੇ ਵੀ ਇਸ ਜਾਂਚ ਵਿੱਚ ਹੁਣ ਇਕੱਲੇ ਰਣਜੀਤ ਗਿੱਲ ਨਹੀਂ, ਕੁਝ ਹੋਰ ਵਿਅਕਤੀ ਵੀ ਜਿਹੜੇ ਸ਼ਾਮਲ ਕੀਤੇ ਜਾ ਸਕਦੇ ਨੇ। ਔਰ ਇਹ ਗੱਲ ਵਾਰ-ਵਾਰ ਕਹੀ ਜਾ ਰਹੀ ਹੈ ਵੀ ਜਿਹੜਾ ਦਸਤਾਵੇਜ਼ ਤੇ ਡਿਜੀਟਲ ਸਬੂਤ ਮਿਲੇ ਨੇ ਰਣਜੀਤ ਗਿੱਲ ਦੇ ਟਿਕਾਣਿਆਂ ਤੋਂ, ਉਹਦੇ 'ਚ ਕਈ ਕੁਝ ਸਾਹਮਣੇ ਆਇਆ ਤੇ ਹੁਣ ਆਉਣ ਵਾਲੇ ਸਮੇਂ 'ਚ ਰਣਜੀਤ ਗਿੱਲ ਕੋਲੋਂ ਪੁੱਛ ਪੜਤਾਲ ਕਰੇਗੀ ਵਿਜੀਲੈਂਸ ਉਹਨਾਂ ਨੂੰ ਤਲਬ ਕਰਕੇ। ਸੋ ਇਹ ਸਾਰੇ ਹਾਲਾਤ ਬਣੇ ਨੇ ਔਰ ਜਿਹੜੇ ਦੋਸ਼ ਲਾਏ ਜਾ ਰਹੇ ਨੇ ਭਾਜਪਾ ਵੱਲੋਂ, ਉਹਦਾ ਜਵਾਬ ਵੀ ਆਮ ਆਦਮੀ ਪਾਰਟੀ ਲਗਾਤਾਰ ਦੇ ਰਹੀ ਹੈ। ਖਾਸ ਕਰਕੇ ਆਮ ਆਦਮੀ ਪਾਰਟੀ ਦੇ ਜਿਹੜੇ ਸੀਨੀਅਰ ਬੁਲਾਰੇ ਨੇ ਨੀਲ ਗਰਗ, ਉਹਨਾਂ ਨੇ ਸਵਾਲ ਕੀਤਾ ਵੀ ਪਹਿਲਾਂ ਇਹ ਦੱਸਿਆ ਜਾਵੇ ਵੀ ਭਾਰਤੀ ਜਨਤਾ ਪਾਰਟੀ ਨੇ ਰਾਤੋਂ ਰਾਤ ਇੱਕਦਮ ਬੀਜੇਪੀ ਦੇ ਪ੍ਰਧਾਨ ਜਾਂ ਕਾਰਜਕਾਰੀ ਪ੍ਰਧਾਨ ਤੋਂ ਬਿਨਾਂ ਮੁੱਖ ਮੰਤਰੀ ਜਿਹੜੇ ਹਰਿਆਣੇ ਦੇ ਨੇ ਨਾਇਬ ਸੈਣੀ, ਉਹਨਾਂ ਨੇ ਅਚਨਚੇਤ ਕਿਉਂ ਰਣਜੀਤ ਗਿੱਲ ਨੂੰ ਬੀਜੇਪੀ 'ਚ ਸ਼ਾਮਲ ਕਰਵਾਇਆ? ਉਹਦੇ ਤੋਂ ਬੜਾ ਸਾਫ਼ ਹੈ ਵੀ ਕਿਤੇ ਨਾ ਕਿਤੇ ਰਣਜੀਤ ਗਿੱਲ ਜਿਹੜਾ ਉਹਨੂੰ ਇਹ ਪਤਾ ਸੀ ਵੀ ਉਹਦੇ ਤੇ ਵਿਜੀਲੈਂਸ ਦਾ ਰੇਡ ਹੋ ਰਿਹਾ ਔਰ ਇਸੇ ਕਾਰਨ ਉਹ ਇੱਕਦਮ ਭਾਰਤੀ ਜਨਤਾ ਪਾਰਟੀ 'ਚ ਗਏ। ਇਹ ਨੀਲ ਗਰਗ ਹੋਣੀ ਦੋਸ਼ ਲਾ ਰਹੇ ਨੇ। ਪਰ ਖਬਰ ਦੀ ਵੱਡੀ ਖਬਰ ਇਹ ਹੈ ਵੀ ਆਉਣ ਵਾਲੇ ਸਮੇਂ 'ਚ ਜਿੱਥੇ ਰਣਜੀਤ ਗਿੱਲ ਨੂੰ ਵਿਜੀਲੈਂਸ ਤਲਬ ਕਰਕੇ ਪੁੱਛ ਪੜਤਾਲ ਕਰ ਸਕਦੀ ਹੈ, ਉੱਥੇ ਕੁਝ ਹੋਰ ਵਿਅਕਤੀਆਂ ਨੂੰ ਵੀ ਇਸ ਮਾਮਲੇ ਵਿੱਚ ਜਿਹੜਾ ਲੈ ਕੇ ਤੇ ਉਹਨਾਂ ਦੀਆਂ ਪੜਤਾਲਾਂ ਕੀਤੀਆਂ ਜਾ ਸਕਦੀਆਂ ਨੇ।